ਬੜੀ ਹੈਰਾਨੀ ਗੱਲ ਹੈ ਵੀ ਬਤਾਲੀ ਸਾਲਾਂ ਦੇ ਵਿੱਚ ਲਗਭਗ ਇਹ ਪਾਣੀ ਅੱਜ ਤੱਕ ਕਿਸਾਨਾਂ ਨੂੰ ਪੂਰੀ ਤਰ੍ਹਾਂ ਨਹੀਂ ਮਿਲਿਆ। ਔਰ ਤੁਸੀਂ ਦੇਖੋ ਕਿ ਕਿੰਨੀ ਗੰਭੀਰਤਾ ਦੇ ਨਾਲ ਜਿਹੜੇ ਨਹਿ ਕੰਢੀ ਕਨਾਲ ਨਹਿਰ ਦੇ ਅਧਿਕਾਰੀ ਆ, ਉਹ ਸਰਕਾਰ ਦੇ ਇਸ਼ਾਰੇ ਦੇ ਉੱਤੇ, ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ ਉਹਦੇ ਇਸ਼ਾਰੇ ਦੇ ਉੱਤੇ ਆ ਕੁਆਂਟਮ ਪੇਪਰ ਮਿਲ ਨੂੰ ਪਾਈਪਲਾਈਨ ਬੜੀ ਗੰਭੀਰਤਾ ਨਾਲ ਪਾਈ ਜਾ ਰਹੀ ਆ। ਪਾਈਪ ਦੇਖੋ ਕਿੱਡਾ ਵੱਡਾ ਪਾਇਆ ਜਾ ਰਿਹਾ, ਜਿਹੜਾ ਕਿ ਪਾਣੀ ਆ ਇਹ ਕਿਸਾਨੀ ਲਈ ਨਹਿਰ ਡਿਜ਼ਾਈਨ ਕੀਤੀ ਸੀ, ਨਾ ਕਿ ਹੋਰ ਕਿਸੇ ਲਈ ਡਿਜ਼ਾਈਨ ਕੀਤੀ ਸੀ। ਕਿਸਾਨ ਤੇ ਵਿਚਾਰਾ ਇਸ ਨਹਿਰ ਦੇ ਪਾਣੀ ਨੂੰ ਲੈ ਕੇ ਤੜਫ ਰਿਹਾ ਕਿ ਉਹਨੂੰ ਅੱਜ ਤੱਕ ਜਿਹੜਾ ਪਾਣੀ ਆ ਇਹ ਮੁਹੱਈਆ ਨਹੀਂ ਹੋਇਆ, ਜਦੋਂ ਕਿ ਇਸ ਇਲਾਕੇ ਦੇ ਵਿੱਚ ਕਿਸਾਨੀ ਨੂੰ ਪ੍ਰਫੁੱਲਤ ਕਰਨ ਲਈ ਉਸ ਨੂੰ ਪਾਣੀ ਦੀ ਇੱਕ ਬਹੁਤ ਵੱਡੀ ਲੋੜ ਸੀ। ਪਰ ਜਿਹੜਾ ਹੁਣ ਤੁਸੀਂ ਦੇਖੋ ਵੀ ਜਿਹੜਾ ਕੰਢੀ ਕਨਾਲ ਨਹਿਰ ਦੇ ਅਧਿਕਾਰੀ ਆ, ਉਹ ਨਹਿ ਕੁਆਂਟਮ ਪੇਪਰ ਮਿਲ ਨੂੰ ਪਾਣੀ ਦੇਣ ਲਈ ਕਿੰਨੀ ਗੰਭੀਰਤਾ ਨਾਲ ਕੰਮ ਕਰ ਰਹੇ ਆ। ਹੁਣ ਕਾਰਨ ਇਹ ਆ ਵੀ ਨਹਿਰ ਤੇ ਕਈ ਥਾਂ ਤੋਂ ਟੁੱਟੀ ਪਈ ਆ, ਜਦੋਂ ਬਰਸਾਤ ਪੈਂਦੀ ਆ, ਮੀਂਹ ਆਉਂਦਾ ਜਾਂ ਕਿਤੇ ਆ ਨਹਿਰ ਭਰ ਜਾਂਦੀ ਆ ਤੇ ਨਹਿਰ ਟੁੱਟ ਜਾਂਦੀ ਆ। ਹਾਲੇ ਤੱਕ ਵੀ ਅਸੀਂ ਇੱਕ ਨਹਿਰ ਨਹੀਂ ਡਿਜ਼ਾਈਨ ਕਰ ਸਕੇ ਬਤਾਲੀ ਤਰਤਾਲੀ ਸਾਲਾਂ ਦੇ ਵਿੱਚ। ਜਿਹੜੀਆਂ ਆਜ਼ਾਦੀ ਤੋਂ ਪਹਿਲਾਂ ਦੀਆਂ ਨਹਿਰਾਂ ਬਣੀਆਂ ਉਹ ਸਥਿਰ ਆ, ਸਟੇਬਲ ਆ, ਮਜ਼ਬੂਤ ਆ, ਜਦੋਂ ਕਿ ਨਹਿਰਾਂ ਜਿਹੜੀਆਂ ਪੱਕੀਆਂ ਕੀਤੀਆਂ ਜਾ ਰਹੀਆਂ, ਇਹ ਇੱਕ ਬਹੁਤ ਵੱਡਾ ਸਰਕਾਰ ਜਾਣਬੁੱਝ ਕੇ ਨੈਚੁਰਲ ਰਿਸੋਰਸਸ ਦਾ ਨੁਕਸਾਨ ਵੀ ਕਰ ਰਹੀ ਆ।
ਸਾਡੇ ਲਾਗੇ ਮੇਘੋਵਾਲ ਖੜ੍ਹੇ ਹਾਂ ਅਸੀਂ ਜੀ। ਮੇਘੋਵਾਲ ਤੋਂ ਇਹ ਕੰਢੀ ਕਨਾਲ ਨਹਿਰ ਜਿਹੜੀ ਤਲਵਾਰੇ ਤੋਂ ਸ਼ੁਰੂ ਹੋਈ ਆ, ਇਹ ਅੱਗੇ ਬਲਾਚੌਰ ਤੱਕ ਜਾਂਦੀ ਆ। ਇਹਦਾ ਪੰਜਾਹ ਪਚਵੰਜਾ ਸਾਲ ਪਹਿਲਾਂ ਇਹਦਾ ਡਿਜ਼ਾਈਨ ਹੋਇਆ ਸੀ। ਇਹਨੂੰ ਬਣੀ ਨੂੰ ਵੀ ਕਾਫੀ ਸਾਲ ਹੋ ਗਿਆ, ਪਰ ਕਿਸਾਨਾਂ ਨੂੰ ਇਹਦਾ ਪਾਣੀ ਨਹੀਂ ਮਿਲਦਾ। ਇਹ ਕਦੇ ਚੱਲਦੀ ਕਦੇ ਨਹੀਂ ਚੱਲਦੀ। ਪਰ ਹੁਣ ਸੈਲਾ ਪੇਪਰ ਮਿਲ ਨੂੰ, ਕੁਆਂਟਮ ਪੇਪਰ ਮਿਲ ਨੂੰ ਇਹਦਾ ਪਾਣੀ ਆ ਦੇਖੋ ਜੀ, ਇਹ ਪਾਣੀ ਚਾਰ ਫੁੱਟ ਪੰਜ ਫੁੱਟ ਦਾ ਮੋਘਾ ਲਾ ਕੇ ਪੇਪਰ ਮਿਲ ਨੂੰ ਪਾਣੀ ਦਿੱਤਾ ਜਾ ਰਿਹਾ। ਕਿਸਾਨਾਂ ਲਈ ਬਣੀ ਨਹਿਰ ਦਾ ਪਾਣੀ ਪੇਪਰ ਮਿਲ ਨੂੰ ਦਿੱਤਾ ਜਾ ਰਿਹਾ, ਇਹਦਾ ਕੋਈ ਮਤਲਬ ਥੋੜ੍ਹੀ ਆ। ਇਹ ਤਾਂ ਅਮੀਰ ਜਾਦਿਆਂ ਨੂੰ, ਜਿਹੜੇ ਬਲੈਕਮੇਲ, ਜਿਹੜੇ ਦੋ ਨੰਬਰ ਦਾ ਕੰਮ ਕਰਦੇ ਆ, ਪੇਪਰ ਮਿਲ ਦੀ ਜਿਹੜੀ ਇਹ ਬੜੇ ਅਮੀਰ ਲੋਕ ਆ, ਉਹਨਾਂ ਦੇ ਫਾਇਦੇ ਲਈ ਇਹ ਪੇਪਰ ਮਿਲ ਕਿਸਾਨਾਂ ਦਾ ਪਾਣੀ ਉਹਨਾਂ ਨੂੰ ਦੇ ਕੇ ਕਿਸਾਨਾਂ ਨਾਲ ਬਹੁਤ ਵੱਡਾ ਧੋਖਾ ਆ। ਇਹ ਪੂਰੀ ਨਹਿਰ ਤੇ ਸਰਵੇ ਕਰਕੇ ਕੋਈ ਵੀ ਆ ਕੇ ਚੈਲੰਜ ਕਰਦੇ ਹਾਂ ਅਸੀਂ ਉਹਨੂੰ ਕਿ ਕਿੱਥੇ ਦੱਸ ਦੇਵੇ ਕਿੰਨੇ ਕਿਸਾਨਾਂ ਨੂੰ ਕਿੰਨੇ ਕਿੱਲਿਆਂ ਨੂੰ ਪਾਣੀ ਮਿਲਦਾ। ਇਹ ਟੋਟਲ ਪਾਣੀ ਜਿੰਨਾ ਇਸ ਨਹਿਰ 'ਚ ਛੱਡਿਆ ਜਾਂਦਾ, ਉਹਦਾ ਪਾਣੀ ਕਿੰਨਾ ਪਾਣੀ ਕਿੰਨੇ ਕਿਊਬਿਕ ਮੀਟਰ ਇਹਨੂੰ ਕਿਸਾਨਾਂ ਨੂੰ ਮਿਲਦਾ, ਬਿਲਕੁਲ ਨਹੀਂ ਮਿਲ ਰਿਹਾ। ਔਰ ਮੇਘੋਵਾਲ ਦੀ ਮੈਨੂੰ ਪੂਰੀ ਜਾਣਕਾਰੀ ਆ, ਮੈਂ ਇਹਦੇ ਲਾਗੇ ਦੇ ਰਹਿਣ ਵਾਲਾ। ਇਹ ਜੇ ਪਾਣੀ ਤਿੰਨ ਚਾਰ ਫੁੱਟ ਉੱਪਰ ਚੜ੍ਹੇ ਤਾਂ ਕਿਸਾਨਾਂ ਨੂੰ ਥੋੜ੍ਹਾ ਜਿਹਾ ਲੱਗਦਾ, ਪਰ ਆਹ ਜੋ ਹੁਣ ਆਹ ਪੈਪ ਲਾਇਆ ਗਿਆ, ਇਹਦੇ 'ਚ ਛੇ ਇੰਚ ਪਾਣੀ ਵੀ ਜਿਹੜਾ ਆ ਉਹ ਸਾਰਾ ਪੇਪਰ ਮਿਲ ਨੂੰ ਚੱਲ ਜਾਣਾ। ਉੱਪਰ ਪੇਪਰ ਮਿਲ ਨੂੰ ਪਾਣੀ ਜਾ ਕੇ ਉਹ ਤੋਂ ਬਾਅਦ ਉਹ ਪੋਲੂਸ਼ਨ ਫੈਲਾਉਂਦੀ ਆ, ਸਾਡੇ ਇਲਾਕੇ ਦਾ ਸਾਰੇ ਦਾ ਸੱਤਿਆਨਾਸ਼ ਕਰ ਦਿੱਤਾ ਉਸ ਪੇਪਰ ਮਿਲ ਨੇ। ਪੌਣ, ਪਾਣੀ, ਹਵਾ ਸਾਰਾ ਕੁਛ ਇਹ ਖਰਾਬ ਕੀਤਾ ਪਿਆ। ਔਰ ਇਹ ਅਸੀਂ ਇਹ ਸੈਂਟਰ ਗੌਰਮੈਂਟ ਨੂੰ, ਪੰਜਾਬ ਗੌਰਮੈਂਟ ਨੂੰ ਅਪੀਲ ਕਰਦੇ ਹਾਂ ਵੀ ਕਿਸਾਨਾਂ ਦਾ ਪਾਣੀ ਪੇਪਰ ਮਿਲ ਨੂੰ ਦੇ ਕੇ ਅਮੀਰ ਜ਼ਾਦਿਆਂ ਨੂੰ ਅਮੀਰ ਕਰਨ ਦਾ, ਦੋ ਨੰਬਰ ਦੇ ਧੰਦਿਆਂ ਵਾਲਿਆਂ ਨੂੰ ਪੇਪਰ ਮਿਲ ਨੂੰ ਪਾਣੀ ਦਿੱਤਾ ਜਾ ਰਿਹਾ, ਬਿਲਕੁਲ ਗਲਤ ਹੈ। ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ ਪੰਜਾਬ ਗੌਰਮੈਂਟ ਨੂੰ ਕਿ ਇਹ ਬਿਲਕੁਲ ਗਲਤ ਹੈ, ਇਹ ਪਾਣੀ ਬਿਲਕੁਲ ਬੰਦ ਹੋਣਾ ਚਾਹੀਦਾ। ਔਰ
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਜਦੋਂ ਇਹ ਨਹਿਰ ਬਣਨੀ ਸੀ, ਲੋਕਾਂ 'ਚ ਇੱਕ ਬਹੁਤ ਖੁਸ਼ੀ ਦਾ ਮਾਹੌਲ ਸੀਗਾ ਕਿ ਸਾਡੇ ਇਲਾਕੇ ਵਿੱਚ ਪਾਣੀ ਆ ਰਿਹਾ। ਪਰ ਨਹਿਰ ਬਣਨ ਤੋਂ ਬਾਅਦ ਦਸ ਗਿਆਰਾਂ ਸਾਲ ਇਹ ਨਹਿਰ ਸੁੱਕੀ ਰਹੀ ਤੇ ਨਹਿਰ 'ਚ ਜਦੋਂ ਪਾਣੀ ਆਇਆ ਤੇ ਮੇਰਾ ਖਿਆਲ ਆ ਵੀ ਮਹੀਨਾ ਕੁ ਪਾਣੀ ਚੱਲਿਆ, ਉਹ ਤੋਂ ਬਾਅਦ ਇਹਨਾਂ ਨੇ ਇਹਦੀ ਅੰਡਰਗਰਾਉਂਡ ਜਿਹੜੀ ਆ ਸਿੱਧੀ ਕੁਆਂਟਮ ਪੇਪਰ ਮਿਲ ਨੂੰ ਦੇਤੀ, ਜਦ ਕਿ ਨਹਿਰ ਦਾ ਨਹਿਰ ਦਾ ਪਾਣੀ ਧੁਰ ਪਹੁੰਚਦਾ ਹੀ ਨਹੀਂ ਹੈ। ਦੋ ਕੁ ਵਾਰ ਪਾਣੀ ਧੁਰ ਪਹੁੰਚਿਆ, ਉਹ ਤੋਂ ਬਾਅਦ ਇਹਨੀ ਫੈਕਟਰੀ ਨੂੰ ਪਾਣੀ ਦੇ ਦਿੱਤਾ। ਫੈਕਟਰੀ ਚੌਥਾ ਹਿੱਸਾ ਨਹਿਰ ਦਾ ਫੈਕਟਰੀ ਪਾਣੀ ਖਿੱਚੀ ਜਾਂਦੀ ਆ ਤੇ ਕਿਸੇ ਨੂੰ ਪਾਣੀ ਨਹੀਂ ਲੱਗ ਰਿਹਾ।
ਹੁਣ ਤਾਂ ਟੋਟਲ
ਕਰੋੜਾਂ ਰੁਪਿਆਂ ਦੀ ਧਰਤੀ ਜਿਹੜੀ ਸੀਗੀ ਉਹ ਲੋਕਾਂ ਦੀ ਇਹਨਾਂ ਨੇ ਬਰਬਾਦ ਕਰ ਦਿੱਤੀ ਤੇ ਲੋਕਾਂ ਦਾ ਕੋਈ ਫਾਇਦਾ ਨਹੀਂ ਹੋਇਆ ਇਹਦੇ ਵਿੱਚ। ਬਹੁਤ ਵੱਡਾ ਨੁਕਸਾਨ ਹੋ ਗਿਆ ਲੋਕਾਂ ਦਾ। ਕਈਆਂ ਦੇ ਤਾਂ ਘਰ ਉੱਜੜ ਗਏ, ਕਿਉਂਕਿ ਜਿਨ੍ਹਾਂ ਦੇ ਦੋ ਦੋ ਕਿੱਲੇ ਸੀ ਉਹ ਨਹਿਰ 'ਚ ਆ ਗਏ ਤੇ ਉਹਨਾਂ ਦੇ ਅੱਜ ਨਿਆਣੇ ਵੀ ਰੋਟੀ ਤੋਂ ਆਵਾਜ਼ਾਰ ਹੋ ਗਏ। ਇਸ ਕਰਕੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਚਲੋ ਉਹ ਤਾਂ ਜਿਹੜਾ ਕਿਸਾਨ ਦਾ ਨੁਕਸਾਨ ਹੋਣਾ ਸੀ ਉਹ ਤਾਂ ਹੋ ਗਿਆ, ਪਰ ਹੁਣ ਕਿਸਾਨ ਨੂੰ ਪਾਣੀ ਤਾਂ ਦਿੱਤਾ ਜਾਵੇ। ਹੁਣ ਤੁਸੀਂ ਦੇਖ ਲਓ ਵੀ ਘੱਟੋ ਘੱਟ ਦਸ ਤੋਂ ਪੰਦਰਾਂ ਕਿਲੋਮੀਟਰ ਦੇ ਵਿੱਚ ਸਾਰੇ ਦਸ ਜਾਂ ਬਾਰਾਂ ਮੋਗੇ ਹੋਣੇ ਆ, ਉਹ ਹੋਣੇ ਆ ਨੌਂ ਇੰਚੀ ਜਾਂ ਬਾਰਾਂ ਇੰਚੀ ਦੇ, ਤੇ ਉਹ ਪਾਣੀ ਕਿਸੇ ਦੇ ਵੀ ਲੱਗ ਨਹੀਂ ਰਿਹਾ। ਲੋਕ ਲੜ ਲੜ ਕੇ ਪਾਣੀ ਇੱਕ ਦੂਜੇ ਦਾ ਕੱਟ ਰਹੇ ਆ ਤੇ ਲੜ ਰਹੇ ਆ। ਤਕਰੀਬਨ ਦਸ ਕੁ ਖੇਤ ਨਹਿਰ ਦੇ ਨਹਿਰ ਤੋਂ ਥੱਲੇ ਨੂੰ ਜਾ ਕੇ ਲੈਵਲ ਨਹਿਰ ਦਾ ਆਂਦਾ, ਉਹ ਜਿਹੜਾ ਉੱਪਰ ਸੌ ਖੇਤ ਆ ਨਹਿਰ ਦੇ ਨਾਲ ਨਾਲ, ਉਹਨਾਂ ਨੂੰ ਇੱਕ ਬੂੰਦ ਵੀ ਪਾਣੀ ਨਹੀਂ ਮਿਲ ਰਹੀ। ਅੱਛਾ, ਜੇ ਉਹ ਪਾਣੀ ਚੱਕਣ ਦੀ ਕੋਸ਼ਿਸ਼ ਕਰ ਰਹੇ ਆ ਤਾਂ ਉਹਨਾਂ ਨੂੰ ਘੱਟੋ ਘੱਟ ਸੌ ਰੁਪਏ ਘੰਟੇ ਦੇ ਹਿਸਾਬ ਨਾਲ ਪਾਣੀ ਪੈ ਰਿਹਾ। ਇਸ ਕਰਕੇ ਇਸ ਨਹਿਰ ਦਾ ਜ਼ਿਮੀਂਦਾਰਾਂ ਨੂੰ ਕੋਈ ਫਾਇਦਾ ਨਹੀਂ ਹੋਇਆ। ਤੇ ਮੇਰੀ ਤਾਂ ਸਰਕਾਰ ਨੂੰ ਇਹੀ ਬੇਨਤੀ ਆ ਕਿ ਪਹਿਲਾਂ ਤਾਂ ਜ਼ਿਮੀਂਦਾਰਾਂ ਦਾ ਪਾਣੀ ਪੂਰਾ ਕੀਤਾ ਜਾਵੇ। ਸਾਨੂੰ ਕੋਈ ਇਤਰਾਜ਼ ਨਹੀਂ ਪੇਪਰ ਮਿਲ ਨੂੰ ਪਾਣੀ ਦੇਣ, ਪਰ ਜੇ ਇਹ ਜ਼ਿਆਦਾ ਪਾਣੀ ਹੋਵੇ, ਕਿਸਾਨੀ ਤੋਂ ਵਾਧਾ ਪਾਣੀ ਹੋਵੇ ਤਾਂ ਨਹਿਰ ਨੂੰ ਬੇਸ਼ੱਕ ਪੇਪਰ ਮਿਲ ਨੂੰ ਬੇਸ਼ੱਕ ਦਿੱਤਾ ਜਾਵੇ, ਪਰ ਨਹੀਂ ਤਾਂ ਪਹਿਲਾਂ ਕਿਸਾਨਾਂ ਨੂੰ ਪਾਣੀ ਦੇ ਕੇ ਉਹ ਤੋਂ ਬਾਅਦ ਪੇਪਰ ਮਿਲ ਦਾ ਸੋਚਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਤਾਂ ਨੱਬੇ।